ਸਾਡੇ ਲਾਗੇ ਜਾ ਕੇ ਤਿੰਨ ਸਾਡੀ ਕਮੇਟੀ ਘਾਰੀਆਂ ਪ੍ਰਸ਼ਾਸਨ ਸਾਡੇ ਆ ਹਾਂਜੀ ਮੇਰਾ ਨਾਮ ਹੈ ਜੀ ਰਜਤ ਬੁਮਾਰ ਆਰ ਕੇ ਜੰਨਾ ਸਟੋਰ ਚ ਨਾਵਾ ਰੋੜਈ ਨਾਲਾ ਅੱਜ ਮੀਂਹ ਪੈਣ ਕਰਕੇ ਸਰ ਮੇਰੀ ਦੁਕਾਨ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ ਪ੍ਰਸ਼ਾਸਨ ਨੂੰ ਅੱਗੇ ਵੀ ਬੜੀ ਵਾਰੀ ਬੇਨਤੀ ਕੀਤੀ ਆ ਵੀ ਸਾਡੇ ਰੋਡ ਦੀਆਂ ਨਾਲੀਆਂ ਜਿਹੜੀਆਂ ਉਹ ਸਾਫ਼ ਕੀਤੀਆਂ ਜਾਣ ਜੇ ਸੀਵਰੇਜ ਪਾਉਣੇ ਤੇ ਸੀਵਰੇਜ ਪਾ ਦਿੱਤੇ ਜਾਣ ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ ਸਾਡੇ ਲਾਗੇ ਜਾ ਕੇ ਚਾਰ ਤੋਂ ਪੰਜ ਦੁਕਾਨਾਂ ਨੇ ਸਾਰੀਆਂ ਚ ਪਾਣੀ ਆਇਆ ਸਭ ਚ ਪਾਣੀ ਆਇਆ ਸਾਡਾ 20-25000 ਦਾ ਨੁਕਸਾਨ ਹੈ ਲਾਗੇ ਵੀ 20-25000 ਰੁਪਏ ਦਾ ਨੁਕਸਾਨ ਹੋਇਆਊਗਾ ਇਹੋ ਜੇ ਪ੍ਰਸ਼ਾਸਨ ਸਾਡੀ ਗੱਲ ਨੂੰ ਸੁਣਦਾ ਸਾਡੀ ਬੇਨਤੀ ਨੂੰ ਸੁਣਦਾ ਤੇ ਅੱਜ ਸਾਡੀਆਂ ਦੁਕਾਨਾਂ ਦਾ ਨੁਕਸਾਨ ਨਾ ਹੁੰਦਾ ਕਿੰਨਾ ਕੁ ਮੀਂਹ ਪਿਆ ਹੋਰ ਕਿੰਨਾ ਕੁ ਨੁਕਸਾਨ ਸਰ 5 ਮਿੰਟ ਦੇ ਵਿੱਚ ਵਿੱਚ ਮੇਰੀ ਸਾਰੀ ਦੁਕਾਨ ਭਰ ਚੁੱਕੀ ਹੈ ਜੀ ਇੰਨੀ ਭਰ ਚੁੱਕੀ ਮੇਰਾ ਸਾਰਾ ਸਟਾਫ ਤੁਸੀਂ ਦੇਖ ਸਕਦੇ ਹੋ ਬਾਲਟੀਆਂ ਸਾਡੇ ਕੋਲ ਨੇ ਅਸੀਂ ਸਾਰਾ ਸਟਾਫ ਲੱਗੇ ਪਾਣੀ ਕਢਣ ਤੇ ਸਾਨੂੰ 2 ਘੰਟੇ ਹੋ ਗਏ ਨੇ ਸਾਡੀ ਦੁਕਾਨ ਤੋਂ ਲੈ ਕੇ ਤੱਕ ਪਾਣੀ ਨਹੀਂ ਨਿਕਲਿਆ ਤੇ ਖੁਦ ਹਿਸਾਬ ਲਾਓ ਵੀ ਕਿੰਨਾ ਪਾਣੀ ਆਇਆ ਹੋਊਗਾ ਤੇ ਬੇਨਤੀ ਆ ਵੀ ਸਰ ਇੱਕ ਵਾਰੀ ਪ੍ਰਸ਼ਾਸਨ ਖੁਦ ਆ ਕੇ ਚੈੱਕ ਕਰੇ ਸਾਡੀ ਰੋਡ ਨੂੰ ਸਾਡੇ ਦੁਕਾਨਾਂ ਨੂੰ ਵੀ ਕਿੰਨਾ ਬੁਰਾ ਹਾਲ ਆ ਸਰ بارش ਹੋਈ ਆ ਆਪਾਂ ਨਾ ਪੰਜਾਂ ਛਾ ਟਰਾਣੀਆਂ ਲਿਆਂਦੀਆਂ ਜਾਨੀ ਕਿ ਮਤਲਬ 10 ਲੱਖ ਦਾ ਮਾਲ ਆ ਤੇ ਇਹਦੇ ਵਿੱਚ ਇੱਕਦਮ بارش ਹੋ ਗਈ ਸ਼ੁਰੂ ਇੰਜਾਨੀ ਜਿਹੜਾ ਬਹੁਤ ਜਦਾ ਨੁਕਸਾਨ ਹੋਇਆ 5-6 ਲੱਖ ਦਾ ਬਾਕੀ ਆ ਵੇਲੋ ਰੋੜੀ ਕਿਨੇ ਆ ਇਕੱਠੀ ਕਰਨ ਦੇ ਆ ਇੱਥੇ ਸੁੱਕਣ ਲਈ ਪਾਈ ਸੀ ਇੱਥੇ ਹਾਂਜੀ ਹਾਂਜੀ ਸੁੱਕਣ ਦੇ ਲਈ ਪਾਈ ਸੀ ਚਲੋ ਸੁੱਕ ਜੇ ਤੇ ਫੇਰ ਗਾਂ ਆਪਾਂ ਕੋਈ ਸੇਲ ਕਰ ਦਈਏ ਅਛਾ ਉਧਰ ਦੇ ਬਹੁਤ ਵੱਡਾ ਨੁਕਸਾਨ ਹੈ ਮੰਡੀ ਜੌਰ ਕਿੰਨਾ ਕ ਨੁਕਸਾਨ ਹੋਇਆ ਮੁਕੀ ਦਾ ਮੰਡੀ ਤੇ ਤਕਰੀਬਨ ਉਧਰ ਦੇ ਦੂਸਰੇ ਕਿਸਾਨਾਂ ਨੇ ਵੀ ਪਾਈ ਆ ਉਧਰ ਵੀ ਮਤਲਬ ਬਹੁਤ ਨੁਕਸਾਨ ਉਹਨਾਂ ਦਾ ਉਹ ਵੀ 200 ਕ ਪੰਦੇ ਜਿਹੜੀ ਉਹ ਮਤਲਬ ਖਰਾਬ ਹੋ ਗਈ ਹੈ ਤੇ ਤੁਹਾਨੂੰ ਪਤਾ ਵੀ ਰੱਬ ਦੇ ਕੀ ਜੋਰ ਆ ਉਹਦੀ ਮਰਜ਼ੀ ਆ ਰੇਟ ਕਿੰਨਾ ਕੁ ਮਿਲ ਰਿਹਾ ਮੱਕੀ ਦਾ ਅੱਜ ਕੱਲ ਰੇਟ ਇਹੋ ਜਿਹਾ ਸਰ 250 ਠੀਕ ਕੋ 10 ਵੀ ਠਾਂ ਤਾਂ ਹੋ ਜਾਣਾ ਇੰਨਾ ਕੀ ਮਿਲ ਰਿਹਾ ਰੇਟ ਆ